ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ ਬਈ, ਜਰਸੀ ਬਰੀਡ ਆ, ਬੱਚਾ ਮਗਰ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਂ ਸਿੰਦਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਜੀ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਸਤਾਰਾਂ ਜੀ, ਨੜਿਨਵੇਂ ਦੋ ਅੜਤਾਲੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਜਰਸੀ ਬਰੀਡ ਆ ਹਨਾ?
ਹਾਂਜੀ, ਪਿਓਰ ਜਰਸੀ ਹੈ ਜੀ ਜਮਾ।
ਪਿਓਰ ਜਰਸੀ ਆ। ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜੇ ਸੂਏ ਸਹੀ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਸੂਈ ਨੂੰ ਅੱਜ ਚੌਥਾ ਦਿਨ ਆ ਜੀ। ਪੰਦਰਾਂ ਕਿਲੋ ਮੰਨ ਕੇ ਚਲੋ ਬੌਲਾ ਤਿਆਰ ਹੈ।
ਠੀਕ।
ਇਹ ਦੁੱਧ ਅਠਾਰਾਂ ਉੱਨੀ ਕਿਲੋ ਆਰਾਮਦਾਰੀ ਨਾਲ ਦੇਊ ਜੀ।
ਬੱਚਾ ਕੀ ਹੈ ਮਗਰ?
ਬੱਚਾ ਬੱਸੀ ਹੈ ਜੀ, ਪੰਜਾਹ ਜ਼ੀਰੋ ਇਕਹੱਤਰ ਦੀ ਹੈ ਬੱਸੀ।
ਕੀ ਬਾਤ ਆ, ਬੱਚਾ ਮਗਰ ਵੱਛੀ ਬੱਚੀ
ਕਹਿਣ ਦਾ ਨਹੀਂ ਜੀ, ਜਿਹੜੇ ਬੰਦੇ ਤੋਂ ਲਈ ਆ ਸਟਰਾ ਉਹਦਾ ਸਾਂਭਿਆ ਵਾ ਸੀ।
ਠੀਕ ਆ ਬਾਈ।
ਹਾਂ ਹਾਂ।
ਬੱਚਾ ਵੱਛੀ, ਵੱਛੀ ਬਹੁਤ ਕੁਆਲਿਟੀ ਦੀ ਆ, ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ
ਗਾਂ ਦਾ ਵੀ ਥਣ ਲੇਵਾ ਇਹੋ ਜਿਹਾ ਜੀ, ਨਾ ਤਾਂ ਖਰਾਬ ਹੋਵੇ ਤੇ ਨਾ ਕੁਝ ਟੁੱਟਮਾ ਬਣੇ।
ਹੂੰ ਸਹੀ ਗੱਲ ਆ ਬਾਈ।
ਦੇਖੋ ਜੀ, ਜਮਾ ਫਿਕਸ ਲੇਵਾ ਜਮਾ ਜੀ, ਦੋਨੇ ਪਾਸੇ ਨਾੜਾਂ ਐਨ ਪੂਰਾ ਫੁੱਲ ਹੈ।
ਫੁੱਲ ਚੰਗੀਆਂ ਸਹੀ ਗੱਲ ਆ ਬਾਈ। ਮੂਹਰੋਂ ਵੀ ਲੇਵਾ ਲੂਵਾ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਵਾਈ
ਫੇਸ ਬੂਸ ਦਿਖਾਓ ਜੀ ਬੱਸੀ ਦਾ, ਤਾਂ ਦੇਖੋ ਪੂਰੀ ਐਨ ਟੌਪ ਦੀ ਹੈ।
ਚਵਾਈ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਆ ਜੀ।
ਠੀਕ ਆ।
ਚਾਹੇ ਦੋਨੇ ਪਾਸੇ ਬਹਿ ਜਾਓ, ਨਿਆਣਾ ਪਾਓ ਚਾਹੇ ਨਾ ਪਾਓ, ਤੇ ਬੱਸੀ ਛੱਡੋ ਚਾਹੇ ਨਾ ਛੱਡੋ।
ਠੀਕ ਆ ਬਾਈ।
ਪੂਰੀ ਠੰਡੀ ਸੀਲ ਆ ਜੀ।
ਬਾਈ ਕਹਿੰਦਾ ਨਿਆਣਾ ਵੀ ਪਾ ਲਓ।
ਤੋਰ ਕੇ ਜੀ?
ਹਾਂ ਤੋਰ ਦੇ ਬਾਈ।
ਚੱਲ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਬੱਚਾ ਵੀ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ, ਤਾਂ ਵੀ ਕੋਈ ਚੱਕਰ ਨਹੀਂ। ਫੁੱਲ ਬਰੀਡ ਆ, ਕੱਦ ਬਹੁਤ ਚੰਗਾ, ਫੇਸ ਬੜਾ ਚੰਗਾ, ਟੋਆ ਟੂਆ ਬਹੁਤ ਚੰਗਾ ਤੇ ਲੇਵੇ ਦੀ ਕੁਆਲਿਟੀ ਦੇਖੋ, ਲੇਵਾ ਇੱਕ ਨੰਬਰ ਆ।
ਲੇਵਾ ਦਿਖਾ ਦਿਓ ਜੀ ਮਗਰ ਹੋ ਕੇ।
ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾ ਨੂਣਾ ਲੇਵੇ ਤੇ ਫੁੱਲ ਚੰਗੀਆਂ, ਬਰੀਕੀ ਚ ਬਹੁਤ ਆ ਯਾਰ ਵੈੜ ਹਨਾ।
ਹਾਂ ਹਾਂ, ਬਾਕੀ ਪੈਰਾਂ ਪੂਰਾਂ ਦੀ ਐਨ ਪੱਕੀ ਆ ਜੀ।
ਦੋ ਹੂੰ ਦੁੱਧ ਵਾਕਈ ਚੰਗਾ ਪਾ ਦੂ, ਜਿਹੜੇ ਹਿਸਾਬ ਨਾਲ ਇੰਨੀ ਨਸਲ ਇੰਨੀ ਬਰੀਡ ਆ ਵੈੜ ਤੇ ਨਾ, ਦੁੱਧ ਵਾਕਈ ਚੰਗਾ ਪਾਊ। ਬਾਕੀ ਨਾ ਗਰਮੀ ਮੰਨੇ ਬਈ ਤੇ ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਆਊਗੀ। ਤੇ ਲੇਵਾ ਦੇਖੋ, ਨਾੜਾਂ ਨਾਲ ਗੁੰਦਿਆ ਪਿਆ ਐ, ਪੂਰੀ ਫਿਟਿੰਗ ਵਾਲਾ ਲੇਵਾ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚੁਵਾਈ ਬਾਈ ਕਹਿੰਦਾ ਇੱਕ ਨੰਬਰ ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਬੱਚੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨਾਲ ਹੀ ਤਿਆਰ।
ਬੱਚੀ ਪੂਰੀ ਟੌਪ ਦੀ ਹੈ ਜੀ ਨਾ ਜੀ, ਪਾਲ ਲਈ ਸਮਾਰ ਕੇ ਬੱਚੀ ਇਦੋਂ ਦੁੱਗਣੇ ਰੁਪਈਆਂ ਦੀ ਵਿਕ ਜਾਣੀ ਹੈ ਜੀ ਗਾਂ ਨਾਲੋਂ ਅਗਲੇ ਸੂਏ ਵੇਲੇ ਨੂੰ ਨਾਲ ਹੀ ਤਿਆਰ ਹੋ ਜੂ।
ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਆ?
ਮੁੱਲ ਬਸ ਆਪਾਂ ਜਮਾ ਲੈਣ ਦੇਣ ਵਾਲਾ ਹੀ ਕਰਨਾ ਜੀ, ਕੋਈ ਬਾਹਲਾ ਜ਼ਿਆਦਾ ਨਹੀਂ ਕਰਨਾ, ਕੋਈ ਉਹ ਨਹੀਂ ਬਾਹਲਾ ਕੱਟਣਾ ਕੁੱਟਣਾ ਨਹੀਂ ਇਹਦੇ ਚ ਜੀ।
ਹੂੰ
ਬਹੱਤਰ ਹਜ਼ਾਰ ਰੁਪਈਆ ਮੁੱਲ ਹੈ ਜੀ, ਜਮਾ ਜਾਇਜ਼ ਹੀ ਹੈ ਬਸ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ ਬਈ, ਬਹੱਤਰ ਹਜ਼ਾਰ ਰੁਪਏ ਮਾਨਦਾਨ ਹੋ ਜੂ।
ਜੇਰ ਦੀ ਆਪਣੀ ਗਾਰੰਟੀ ਹੈ ਜੀ, ਥਣਾ ਦੀ ਸਾਰੀ ਆਪਣੀ ਗਾਰੰਟੀ ਹੈ, ਕੋਈ ਭੂਰ ਹੋਵੇ, ਕੋਈ ਸਰਲਾ ਹੋਵੇ ਜਾਂ ਜੇਰ ਹੋਵੇ, ਆਪਣੀ ਗਾਂ ਘਰੇ ਬੰਨ ਜੇ।
ਠੀਕ ਆ, ਠੀਕ ਆ, ਠੀਕ ਆ, ਬਹੁਤ ਠੀਕ ਆ ਬਾਈ।
ਹਾਂ, ਬਾਕੀ ਲੇਵਾ ਲੂਵਾ ਦਿਖਾਓ ਜੀ ਕਿਵੇਂ ਆ ਮਗਰੋਂ।
ਫੁੱਲ ਤਸੱਲੀ ਆ, ਤਸੱਲੀ ਵਾਲੀ ਵਹਿੜ ਆ, ਘਰੂ ਵਹਿੜ ਆ ਬਈ। ਤੇ ਲੇਵਾ ਕਮਾਲ ਦਾ, ਨਾੜਾ ਨੂਣਾ ਫੁੱਲ ਚੰਗੀਆਂ, ਫਾੜੀ ਵਾਲਾ ਆਰਡਰ।
ਹਾਂ,
ਨਾੜਾ ਦੇਖਿਓ ਤੇ ਲੇਵੇ ਚੋਂ ਕੱਲੀ ਕੱਲੀ ਨਾੜ ਐ ਦਿੰਦੀ ਆ, ਪੂਰੀ ਬਰੀਕੀ ਜਾ ਵਹਿੜ। ਤੇ ਥਣ ਦੇਖੋ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਜਮਾ ਫਾੜੀ ਵਾਲਾ ਲੇਵਾ ਜੀ, ਜਮਾ ਐਨ। ਬਾਕੀ ਮੂੰਹ ਮੂੰਹ ਦੇਖੋ ਜੀ, ਪੂਰੀ ਐਨ ਪਿਓਰ ਜਰਸੀ ਹੈ ਜੀ, ਕੋਈ ਹਿਮਾਚਲ ਵਾਲੀ ਨਾ ਮੰਨੇ ਜੀ, ਪੰਜਾਬ ਵਾਲੀ ਜਰਸੀ ਹੈ।
ਸਹੀ ਗੱਲ ਆ। ਫਿਰ
ਹਾਈਟ ਇਹਦੀ ਆਪਾਂ ਐਵੇਂ ਕਹੀਏ ਬਾਹਲੀ ਵੱਡੀ ਨਹੀਂ, ਦਰਮਿਆਨੀ ਹਾਈਟ ਹੈ, ਕੋਈ ਛੋਟੀ ਵੀ ਨਾ ਮੰਨੇ, ਬਾਹਲੀ ਵੱਡੀ ਵੀ ਨਾ ਮੰਨੇ।
ਹੂੰ ਟੋਆ ਹੂੰ ਸਹੀ ਗੱਲ ਆ।
ਆਪਾਂ ਮੁੱਲ ਵੀ ਜਮਾ ਜਾਇਜ਼ ਹੀ ਕਰਿਆ ਜੀ।
ਜਾਇਜ਼ ਹੀ ਕਰਿਆ ਬਾਈ, ਜਮੋ ਜਾਇਜ਼ ਮੁੱਲ, ਕੁਆਲਿਟੀ ਵੈੜ ਦੇ ਵਿੱਚ ਬਈ ਫੁੱਲ ਆ।
ਹਾਂ,
ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਮੂਹਰੋਂ ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਚਾਰੇ ਥਣ ਨਿਕਣ ਵੇਲੇ ਪੂਰੇ ਗੈਪ, ਕੋਈ ਚੱਕਰ ਨਹੀਂ ਬਾਈ।
ਧਾਰਾਂ ਮਾਰਨਾ ਆਪਾਂ ਮਾਰ ਦਿੰਨੇ ਆ ਜੀ।
ਓਕੇ ਆਉਂਦਾ ਚ ਬਾਈ?
ਹਾਂ ਹਾਂਜੀ, ਓਕੇ ਆ ਜੀ, ਆਪਣੀ ਗਾਰੰਟੀ ਆ ਫੁੱਲ।
ਬਹੁਤ ਠੀਕ ਆ ਬਾਈ, ਧੰਨਵਾਦ।
ਹਾਂ ਹਾਂ।